ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਨਾਨਕ ਸਿੰਘ ਨਾਵਲਕਾਰ MCQ ਦੇ ਪ੍ਰਸ਼ਨ ਉੱਤਰ, ਤੇ ਭਾਗ ਪਹਿਲਾ ਹੈ ਜੀ ਆਪਣੀ ਅੱਜ ਦੀ ਕਲਾਸ ਦਾ। ਤੇ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਸੋ ਆਪਾਂ ਸਵਾਗਤ ਕਰਦੇ ਹਾਂ ਵਾਹਿਗੁਰੂ ਜੀ, ਪ੍ਰੀਤ ਜੀ, ਕੀਤ ਜੀ, ਜਸਵਿੰਦਰ ਕੌਰ ਤੇ ਪ੍ਰੀਤ ਭੱਟੀ ਜੀ, ਸਭ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ। ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਜੀ। ਠੀਕ ਹੈ ਜੀ, ਠੀਕ ਹੈ। ਜੇ ਸਭ ਕੁਝ ਠੀਕ ਹੈ ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਪ੍ਰਸ਼ਨ ਨੰਬਰ 1 ਹੈ ਜੀ ਕਿ ਨਾਨਕ ਸਿੰਘ ਦਾ ਜਨਮ ਕਦੋਂ ਹੋਇਆ? ਆਪਸ਼ਨ ਏ 1895, ਬੀ 1897, ਸੀ 1901 ਤੇ ਡੀ 1920। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਨਾਨਕ ਸਿੰਘ ਦਾ ਜਨਮ ਕਦੋਂ ਹੋਇਆ ਜੀ? ਸੋ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, 1897 ਈਸਵੀ। ਪ੍ਰਸ਼ਨ ਨੰਬਰ 2।
ਨਾਨਕ ਸਿੰਘ ਦਾ ਜਨਮ ਕਿੱਥੇ ਹੋਇਆ? Option A Amritsar, B Lahore, C Chak Hamid ਤੇ ਡੀ ਲੁਧਿਆਣਾ। ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ। ਕੀ ਆਪਸ਼ਨ ਆਏਗੀ ਕਿ ਉਹਨਾਂ ਦਾ ਜਿਹੜਾ ਜਨਮ ਹੈ ਉਹ ਕਿੱਥੇ ਹੋਇਆ ਜੀ? ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ ਹੈ ਜੀ ਕਿ ਚੱਕ ਹਮੀਦ ਦੇ ਵਿੱਚ ਹੋਇਆ। ਅੱਗੇ ਜੀ, ਪ੍ਰਸ਼ਨ ਨੰਬਰ 3, ਨਾਨਕ ਸਿੰਘ ਦੇ ਬਚਪਨ ਦਾ ਨਾਂ ਕੀ ਸੀ? Option A Hansraj, B Devraj, C Ramlal ਤੇ ਡੀ ਨਾਨਕ ਚੰਦ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਨਾਨਕ ਸਿੰਘ ਦਾ ਬਚਪਨ ਦਾ ਨਾਮ ਕੀ ਸੀ? ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਹੰਸਰਾਜ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 4। ਪ੍ਰਸ਼ਨ ਹੈ ਜੀ, ਬੰਜਰ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ 1950, ਬੀ 1953, ਸੀ 1957 ਤੇ ਡੀ 1955। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜਾ ਬੰਜਰ ਨਾਵਲ ਹੈ ਉਹ ਕਦੋਂ ਪ੍ਰਕਾਸ਼ਿਤ ਹੋਇਆ? ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ ਹੈ, 1955 ਈਸਵੀ। ਅੱਗੇ ਜੀ, ਪ੍ਰਸ਼ਨ ਨੰਬਰ 5, ਨਾਨਕ ਸਿੰਘ ਨੇ ਕਿੰਨੀ ਜਮਾਤ ਤੱਕ ਪੜ੍ਹਾਈ ਕੀਤੀ? ਆਪਸ਼ਨ ਏ 10ਵੀਂ, ਬੀ 8ਵੀਂ, ਸੀ 5ਵੀਂ ਤੇ ਡੀ ਬੀਏ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਨੇ ਜਿਹੜੀ ਪੜ੍ਹਾਈ ਹੈ ਉਹ ਕਿੱਥੋਂ ਤੱਕ ਕੀਤੀ ਹੈ ਜੀ। ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ ਸੀ, ਬਿਲਕੁਲ ਸਹੀ ਹੈ ਕਿ ਪੰਜਵੀਂ ਜਮਾਤ ਤੱਕ ਪੜ੍ਹਾਈ ਕੀਤੀ। ਨੈਕਸਟ ਜੀ, ਪ੍ਰਸ਼ਨ ਨੰਬਰ 6, ਨਾਨਕ ਸਿੰਘ ਕਿਸ ਦੇ ਪ੍ਰਭਾਵ ਹੇਠ ਸਿੱਖ ਸਜੇ? Option A Bhai Vir Singh, B Giani Bagh Singh, C master Tara Singh ਤੇ ਡੀ ਸੰਤ ਸਿੰਘ ਸੇਖੋਂ। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ ਕਿ ਉਹ ਕਿਸ ਦੇ ਪ੍ਰਭਾਵ ਹੇਠ ਆ ਕੇ ਉਹਨਾਂ ਨੇ ਕਹਿ ਲਓ ਗਿਆਨੀ ਕੀਤੀ? ਹਰਦੀਪ ਜੀ, ਸਤਿ ਸ਼੍ਰੀ ਅਕਾਲ। ਆਪਾਂ ਚਾਹ ਪੀਂਦੇ ਨਹੀਂ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਂਜੀ, ਸੋ ਪ੍ਰਸ਼ਨ ਨੰਬਰ 6 ਦੇ ਲਈ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਹੈ ਜੀ, ਗਿਆਨੀ ਬਾਗ ਸਿੰਘ ਦੇ ਪ੍ਰਭਾਵ ਦੇ ਹੇਠ ਆ ਕੇ ਉਹ ਸਿੱਖ ਸਜੇ। ਅੱਗੇ ਜੀ, ਪ੍ਰਸ਼ਨ ਨੰਬਰ 7, ਨਾਨਕ ਸਿੰਘ ਨੇ ਪੰਜਾਬੀ ਸਾਹਿਤ ਵਿੱਚ ਕਿਸ ਨਵੀਂ ਪਰੰਪਰਾ ਦਾ ਮੁੱਢ ਬੰਨ੍ਹਿਆ? ਆਪਸ਼ਨ ਏ ਸਮਾਜਿਕ ਨਾਵਲ, ਬੀ ਜਾਸੂਸੀ ਨਾਵਲ, ਸੀ ਇਤਿਹਾਸਕ ਨਾਵਲ ਤੇ ਡੀ ਮਨੋਵਿਗਿਆਨਿਕ ਨਾਵਲ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ ਕਿ ਉਹਨਾਂ ਨੇ ਕਿਹੜੇ ਨਾਵਲ ਦਾ ਜਿਹੜਾ ਮੁੱਢ ਹੈ ਉਹ ਬੰਨ੍ਹਿਆ? ਹਾਂਜੀ, ਸੋ ਜਿਨ੍ਹਾਂ ਦਾ ਵੀ ਇੱਥੇ ਉੱਤਰ ਆ ਰਿਹਾ ਹੈ ਜੀ ਇਹ ਬਿਲਕੁਲ ਸਹੀ ਹੈ, ਉਹਨਾਂ ਨੇ ਸਮਾਜਿਕ ਨਾਵਲ ਦਾ ਮੁੱਢ ਬੰਨ੍ਹਿਆ। ਅੱਗੇ ਜੀ ਪ੍ਰਸ਼ਨ ਨੰਬਰ 8, ਨਾਨਕ ਸਿੰਘ ਦਾ ਪਹਿਲਾ ਨਾਵਲ ਕਿਹੜਾ ਸੀ? ਆਪਸ਼ਨ ਏ ਚਿੱਟਾ ਲਹੂ, ਬੀ ਕਾਲ ਚੱਕਰ, ਸੀ ਪਵਿੱਤਰ ਪਾਪੀ ਤੇ ਡੀ ਮਤਰੇਈ ਮਾਂ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਉਹਨਾਂ ਦਾ ਜਿਹੜਾ ਆਖਰੀ ਨਾਵਲ ਹੈ ਉਹ ਕਿਹੜਾ ਸੀ? ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਜੀ 1924 ਬਿਲਕੁਲ ਸਹੀ, ਮਤਰੇਈ ਮਾਂ ਉਹਨਾਂ ਦਾ ਪਹਿਲਾ ਨਾਵਲ ਸੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 9, ਨਾਨਕ ਸਿੰਘ ਦਾ ਆਖਰੀ ਨਾਵਲ ਕਿਹੜਾ ਸੀ? ਆਪਸ਼ਨ ਏ ਕੋਈ ਹਰਿਆ ਬੂਟ ਰਹਿਓ ਰੀ, ਬੀ ਗਗਨ ਦਮਾਮਾ ਬਾਝਿਓ, ਸੀ ਸਰਾਪੀਆਂ ਰੂਹਾਂ ਤੇ ਡੀ ਛਲਾਵਾ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ ਕਿ ਉਹਨਾਂ ਦਾ ਆਖਰੀ ਨਾਵਲ ਕਿਹੜਾ ਸੀ? ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਗਗਨ ਦਮਾਮਾ ਬਾਝਿਓ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ 10, ਨਾਨਕ ਸਿੰਘ ਨੂੰ ਕਿਸ ਨਾਵਲ ਤੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਆਪਸ਼ਨ ਏ ਚਿੱਟਾ ਲਹੂ, ਬੀ ਇੱਕ ਮਿਆਨ ਦੋ ਤਲਵਾਰਾਂ, ਸੀ ਪਵਿੱਤਰ ਪਾਪੀ ਤੇ ਡੀ ਅੱਧ ਖਿੜਿਆ ਫੁੱਲ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਕਰ ਦਿਓ ਜੀ। ਕੀ ਬਣਦਾ ਹੈ ਜੀ ਇਸ ਦਾ ਉੱਤਰ ਕਿ ਕਿਸ ਨਾਵਲ ਦੇ ਲਈ ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਜੀ, ਸੋ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਇੱਕ ਮਿਆਨ ਦੋ ਤਲਵਾਰਾਂ 1961 ਦੇ ਵਿੱਚ। ਅੱਗੇ ਜੀ ਪ੍ਰਸ਼ਨ ਨੰਬਰ 11, ਪਵਿੱਤਰ ਪਾਪੀ ਨਾਵਲ ਤੇ ਫਿਲਮ ਕਦੋਂ ਬਣੀ? ਆਪਸ਼ਨ ਏ 1960, ਬੀ 1965, ਸੀ 1968 ਤੇ ਡੀ 1970। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ ਕਿ ਉਹਨਾਂ ਦੇ ਨਾਵਲ ਪਵਿੱਤਰ ਪਾਪੀ ਤੇ ਕਦੋਂ ਫਿਲਮ ਬਣੀ?
1966 ਹੈ ਜੀ ਮੈਨੂੰ ਲੱਗਦਾ ਕਿ 1968, ਦੋਵਾਂ 'ਚ ਕਨਫਿਊਜ਼ਨ ਹੈ ਜੀ, 66 67 ਹੀ ਹੈ ਜੀ ਕੋਈ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ, 1968 ਦੇ ਵਿੱਚ ਕੇਦਾਰ ਤੇ ਵੀਨਾ ਇਸ ਦੇ ਪਾਤਰ ਸਨ। ਅੱਗੇ ਜੀ ਪ੍ਰਸ਼ਨ ਨੰਬਰ 12, ਨਾਨਕ ਸਿੰਘ ਨੂੰ ਉਸ ਦੀ ਕਿਸ ਵਰ੍ਹੇਗੰਢ ਤੇ ਅਭਿਨੰਦਨ ਗ੍ਰੰਥ ਭੇਂਟ ਕੀਤਾ ਗਿਆ? ਆਪਸ਼ਨ ਏ 50ਵੀਂ, ਬੀ 60ਵੀਂ, ਸੀ 74ਵੀਂ ਤੇ ਡੀ 80ਵੀਂ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਨੂੰ ਕਿਹੜੀ ਵਰ੍ਹੇਗੰਢ ਤੇ ਜਿਹੜਾ ਹੈ ਅਭਿਨੰਦਨ ਗ੍ਰੰਥ ਭੇਂਟ ਕੀਤਾ ਗਿਆ ਜੀ। ਸੋ ਜਿਨ੍ਹਾਂ ਨੇ ਵੀ ਪ੍ਰਸ਼ਨ ਨੰਬਰ 12 ਦੇ ਲਈ ਆਪਸ਼ਨ ਸੀ ਚੂਜ਼ ਕੀਤਾ ਹੈ, ਬਿਲਕੁਲ ਸਹੀ ਉੱਤਰ ਹੈ, 74ਵੀਂ ਵਰ੍ਹੇਗੰਢ ਤੇ ਅਭਿਨੰਦਨ ਗ੍ਰੰਥ ਭੇਂਟ ਕੀਤਾ ਗਿਆ। ਨੈਕਸਟ ਜੀ ਪ੍ਰਸ਼ਨ ਨੰਬਰ 13, ਨਾਨਕ ਸਿੰਘ ਨੇ ਕਿਹੜਾ ਮਾਸਿਕ ਪੱਤਰ ਮੈਗਜ਼ੀਨ ਕੱਢਿਆ? ਆਪਸ਼ਨ ਏ ਲੋਕ ਸਾਹਿਤ, ਬੀ ਪ੍ਰੀਤ ਲੜੀ, ਸੀ ਸਾਹਿਤ ਸਮਾਚਾਰ ਤੇ ਡੀ ਨਾਗਮਣੀ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰਿਓ ਜੀ, ਕੀ ਆਪਸ਼ਨ ਬਣਦੀ ਹੈ ਜੀ ਇਸ ਦੀ ਕਿ ਉਹਨਾਂ ਨੇ ਜਿਹੜਾ ਮਾਸਿਕ ਪੱਤਰ ਹੈ ਉਹ ਮੈਗਜ਼ੀਨ ਕਿਹੜਾ ਕੱਢਿਆ? ਪ੍ਰਸ਼ਨ ਨੰਬਰ 13 ਦੇ ਲਈ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ, ਲੋਕ ਸਾਹਿਤ। ਅੱਗੇ ਜੀ ਪ੍ਰਸ਼ਨ ਨੰਬਰ 14, ਨਾਨਕ ਸਿੰਘ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਆਪਸ਼ਨ ਏ ਮੇਰੀ ਜੀਵਨ ਕਹਾਣੀ, ਬੀ ਅੱਧੀ ਮਿੱਟੀ ਅੱਧਾ ਸੋਨਾ, ਸੀ ਆਰਸੀ ਤੇ ਡੀ ਮੇਰੀ ਦੁਨੀਆ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਦੇ ਦਿਓ ਜੀ। ਸੋ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ, ਮੇਰੀ ਦੁਨੀਆ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ 15, ਨਾਨਕ ਸਿੰਘ ਦੀ ਪਹਿਲੀ ਰਚਨਾ ਕਿਹੜੀ ਸੀ? ਆਪਸ਼ਨ ਏ ਸ਼ਿਹਰਫੀ ਹੰਸਰਾਜ, ਬੀ ਸਤਿਗੁਰ ਮਹਿਮਾ, ਸੀ ਖੂਨੀ ਵਿਸਾਖੀ ਤੇ ਡੀ ਮਤਰੇਈ ਮਾਂ। ਸੋ ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਕਰਿਓ ਜੀ, ਕਿਹੜੀ ਆਪਸ਼ਨ ਸਹੀ ਹੈ ਕਿ ਉਹਨਾਂ ਦੀ ਪਹਿਲੀ ਰਚਨਾ ਕਿਹੜੀ ਸੀ?
ਜੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਇਹ ਬਿਲਕੁਲ ਸਹੀ ਹੈ, ਸ਼ੇਹਰਫੀ ਹੰਸਰਾਜ ਉਹਨਾਂ ਦੀ ਪਹਿਲੀ ਰਚਨਾ ਹੈ। ਅੱਗੇ ਜੀ ਪ੍ਰਸ਼ਨ ਨੰਬਰ 16, ਖੂਨੀ ਵਿਸਾਖੀ ਕਾਵਿ ਪੁਸਤਕ ਦਾ ਵਿਸ਼ਾ ਕੀ ਹੈ? Option A Guru Nanak Dev ji, B ਜਲਿਆਂਵਾਲੇ ਬਾਗ ਦਾ ਸਾਕਾ, ਸੀ ਆਜ਼ਾਦੀ ਦੀ ਲੜਾਈ ਤੇ ਡੀ ਪਿੰਡ ਦਾ ਜੀਵਨ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰਿਓ ਜੀ, ਕੀ ਉੱਤਰ ਸਹੀ ਆਏਗਾ ਜੀ ਇਸ ਦਾ, ਕਿ ਉਹਨਾਂ ਦੀ ਖੂਨੀ ਵਿਸਾਖੀ ਕਾਵਿ ਪੁਸਤਕ ਹੈ ਉਸ ਦਾ ਵਿਸ਼ਾ ਕੀ ਹੈ? ਸੋ ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਬੀ ਜਲਿਆਂਵਾਲਾ ਬਾਗ ਦਾ ਸਾਕਾ। ਅੱਗੇ ਜੀ ਪ੍ਰਸ਼ਨ ਨੰਬਰ 17, ਅੰਗਰੇਜ਼ੀ ਹਕੂਮਤ ਨੇ ਨਾਨਕ ਸਿੰਘ ਦੀ ਕਿਸ ਪੁਸਤਕ ਤੇ ਪਾਬੰਦੀ ਲਾਈ ਸੀ? ਆਪਸ਼ਨ ਏ ਖੂਨੀ ਵਿਸਾਖੀ, ਬੀ ਜ਼ਖਮੀ ਦਿਲ, ਸੀ ਏ ਤੇ ਬੀ ਦੋਵੇਂ, ਡੀ ਚਿੱਟਾ ਲਹੂ। ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਦੇ ਦਿਓ ਜੀ ਕਿ ਕਿਹੜੀ ਰਚਨਾ ਤੇ ਹੈ ਜਿਹੜੀ ਪਾਬੰਦੀ ਲੱਗੀ ਸੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ ਹੈ, ਖੂਨੀ ਵਿਸਾਖੀ ਤੇ ਜ਼ਖਮੀ ਦਿਲ ਦੋਵੇਂ ਬੈਨ ਕਰਤੀਆਂ ਸੀ ਜੀ ਅੰਗਰੇਜ਼ੀ ਹਕੂਮਤ ਨੇ। ਅੱਗੇ ਜੀ ਪ੍ਰਸ਼ਨ ਨੰਬਰ 18, ਨਾਨਕ ਸਿੰਘ ਦਾ ਕਿਹੜਾ ਨਾਵਲ ਗਦਰ ਲਹਿਰ ਦੇ ਇਤਿਹਾਸ ਤੇ ਆਧਾਰਿਤ ਹੈ? ਆਪਸ਼ਨ ਏ ਚਿੱਟਾ ਲਹੂ, ਬੀ ਮੰਝਧਾਰ, ਸੀ ਅੱਗ ਦੀ ਖੇਡ ਤੇ ਡੀ ਇੱਕ ਮਿਆਨ ਦੋ ਤਲਵਾਰਾਂ। ਹਾਂਜੀ, ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਦੇ ਦਿਓ ਜੀ, ਕਿਹੜਾ ਉੱਤਰ ਸਹੀ ਰਹੇਗਾ ਜੀ ਜਿਹੜਾ ਗਦਰ ਲਹਿਰ ਤੇ ਇਤਿਹਾਸ ਦੇ ਉੱਪਰ ਆਧਾਰਿਤ ਹੈ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਇੱਕ ਮਿਆਨ ਤੇ ਦੋ ਤਲਵਾਰਾਂ। ਅੱਗੇ ਜੀ ਪ੍ਰਸ਼ਨ ਨੰਬਰ 19, ਨਾਨਕ ਸਿੰਘ ਤੇ ਕਿਸ ਵਿਦੇਸ਼ੀ ਬਾਹਰੀ ਨਾਵਲਕਾਰ ਦਾ ਪ੍ਰਭਾਵ ਸੀ? Option A Sharat Chandra Chatterjee, B Munshi Premchand, C ਦੋਵੇਂ ਏ ਅਤੇ ਬੀ, ਡੀ ਲਿਓ ਤਾਲਸਤਾਈ। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਸਹੀ ਬਣੇਗਾ ਜੀ ਇਸ ਦਾ? ਕਿੰਨਾ ਦਾ ਕਹਿ ਲਓ ਪ੍ਰਭਾਵ ਸੀ ਵਿਦੇਸ਼ੀ ਤੇ ਬਾਹਰੀ? ਹਾਂਜੀ, ਸੋ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਦੋਵੇਂ ਆ ਜੀ ਏ ਤੇ ਬੀ, ਕਿ ਸ਼ਰਤ ਚੰਦਰ ਚੈਟਰਜੀ ਤੇ ਮੁੰਸ਼ੀ ਪ੍ਰੇਮਚੰਦ। ਅੱਗੇ ਜੀ ਪ੍ਰਸ਼ਨ ਨੰਬਰ 20, ਨਾਨਕ ਸਿੰਘ ਦੇ ਨਾਵਲਾਂ ਦੀ ਮੁੱਖ ਪ੍ਰਵਿਰਤੀ ਕਿਹੜੀ ਹੈ? ਆਪਸ਼ਨ ਏ ਜੁਝਾਰਵਾਦੀ, ਬੀ ਪ੍ਰਯੋਗਵਾਦੀ, ਸੀ ਰਹੱਸਵਾਦੀ, ਡੀ ਸੁਧਾਰਵਾਦੀ ਤੇ ਆਦਰਸ਼ਵਾਦੀ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ, ਕਿ ਉਹਨਾਂ ਦੀ ਜਿਹੜੀ ਨਾਵਲਾਂ ਦੀ ਪ੍ਰਵਿਰਤੀ ਹੈ ਉਹ ਕਿਹੜੀ ਹੈ? ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ, ਸੁਧਾਰਵਾਦੀ ਤੇ ਆਦਰਸ਼ਵਾਦੀ। ਨੈਕਸਟ ਜੀ, ਪ੍ਰਸ਼ਨ ਨੰਬਰ 21, ਚਿੱਟਾ ਲਹੂ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ 1932, ਬੀ 1930, ਸੀ 1935 ਤੇ ਡੀ 1940। ਹਾਂਜੀ, ਬਸ 5 ਮਿੰਟਾਂ 'ਚ ਆਪਾਂ ਕਲਾਸ ਖਤਮ ਕਰਦੇ ਹਾਂ ਜੀ। ਸੋ ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰ ਦਿਓ ਜੀ ਸਾਰੇ ਜਣੇ। ਹਾਂਜੀ, ਸੋ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ, ਇਹ ਬਿਲਕੁਲ ਸਹੀ ਹੈ, 1932। ਨੈਕਸਟ ਜੀ, ਪ੍ਰਸ਼ਨ ਨੰਬਰ 22, ਨਾਨਕ ਸਿੰਘ ਦੇ ਕੁੱਲ ਕਿੰਨੇ ਨਾਵਲ ਲਿਖੇ? ਆਪਸ਼ਨ ਏ 30, ਬੀ 38 ਤੇ ਡੀ 40। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਨੇ ਕੁੱਲ ਨਾਵਲ ਹੈ ਜਿਹੜੇ ਉਹ ਕਿੰਨੇ ਲਿਖੇ। ਸੋ ਇੱਥੇ ਜਿੰਨਿਆਂ ਨੇ ਵੀ ਉੱਤਰ ਕੀਤਾ ਹੈ ਜੀ, ਸੀ 38 ਬਿਲਕੁਲ ਸਹੀ ਉੱਤਰ। ਅੱਗੇ ਜੀ, ਪ੍ਰਸ਼ਨ ਨੰਬਰ 23, ਨਾਨਕ ਸਿੰਘ ਨੂੰ ਕਿਸ ਸਦੀ ਦਾ ਨਾਵਲਕਾਰ ਮੰਨਿਆ ਜਾਂਦਾ ਹੈ? ਆਪਸ਼ਨ ਏ 17ਵੀਂ 18ਵੀਂ, ਬੀ 19ਵੀਂ 20ਵੀਂ, ਸੀ 20ਵੀਂ ਤੇ 21ਵੀਂ, ਡੀ 16ਵੀਂ 17ਵੀਂ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰਿਓ ਜੀ ਕਿ ਉਹਨਾਂ ਨੂੰ ਕਿਹੜੀ ਸਦੀ ਦਾ ਜਿਹੜਾ ਨਾਵਲ ਹੈ ਉਹ ਨਾਵਲਕਾਰ ਮੰਨਿਆ ਜਾਂਦਾ ਹੈ ਜੀ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ 19ਵੀਂ ਤੇ 20ਵੀਂ ਸਦੀ, ਬਿਲਕੁਲ ਸਹੀ ਉੱਤਰ। ਅੱਗੇ ਜੀ, ਪ੍ਰਸ਼ਨ ਨੰਬਰ 24, ਧੁੰਦਲੇ ਪਰਛਾਵੇਂ ਕਿਸ ਦਾ ਨਾਵਲ ਹੈ? Option A Nanak Singh, B Amrita Pritam, C Dalip Kaur Tiwana ਤੇ ਡੀ ਕਰਤਾਰ ਸਿੰਘ ਦੁੱਗਲ। ਹਾਂਜੀ, ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਕਰ ਦਿਓ ਜੀ। ਸੌਖਾ ਜਿਹਾ ਤੇ ਆਸਾਨ ਪ੍ਰਸ਼ਨ। ਹਾਂਜੀ, ਸੋ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ, ਨਾਨਕ ਸਿੰਘ। ਅੱਗੇ ਜੀ, ਪ੍ਰਸ਼ਨ ਨੰਬਰ 25, ਇੱਕ ਮਿਆਨ ਦੋ ਤਲਵਾਰਾਂ ਨਾਵਲ ਦਾ ਮੁੱਖ ਪਾਤਰ ਕੌਣ ਹੈ? Option A Kartar Singh Sarabha, B Baba Gurditta Singh, C Bhagat Singh ਤੇ ਡੀ ਊਧਮ ਸਿੰਘ। ਹਾਂਜੀ, ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ?
ਕਿ ਇੱਕ ਮਿਆਨ ਦੋ ਤਲਵਾਰਾਂ ਦਾ ਜਿਹੜਾ ਪਾਤਰ ਹੈ, ਮੁੱਖ ਪਾਤਰ ਕਿਹੜਾ ਹੈ ਜੀ? ਸੋ ਜਿਨ੍ਹਾਂ ਨੇ ਇਹ ਉੱਤਰ ਕੀਤਾ, ਬਿਲਕੁਲ ਸਹੀ, ਕਰਤਾਰ ਸਿੰਘ ਸਰਾਭਾ। ਅੱਗੇ ਜੀ ਪ੍ਰਸ਼ਨ ਨੰਬਰ 26, ਨਾਨਕ ਸਿੰਘ ਦੇ ਨਾਵਲਾਂ ਦੀ ਭਾਸ਼ਾ ਕਿਹੜੀ ਹੈ? ਆਪਸ਼ਨ ਏ ਮਲਵਈ ਤੇ ਪੁਆਧੀ, ਬੀ ਦੁਆਬੀ ਅਤੇ ਪੁਆਧੀ, ਸੀ ਮਾਝੀ ਤੇ ਪੋਠੋਹਾਰੀ, ਡੀ ਪੁਆਧੀ ਅਤੇ ਮਾਝੀ। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਕਿ ਉਸ ਦੇ ਜਿਹੜੇ ਨਾਵਲ ਹੈ ਉਹਨਾਂ ਦੀ ਜਿਹੜੀ ਭਾਸ਼ਾ ਹੈ ਉਹ ਕਿਹੜੀ ਹੈ ਜੀ? ਸੋ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਜੀ ਸੀ, ਬਿਲਕੁਲ ਸਹੀ, ਮਾਝੀ ਅਤੇ ਪੋਠੋਹਾਰੀ ਹੈ ਜੀ ਉਹਨਾਂ ਦੀ ਭਾਸ਼ਾ ਨਾਵਲਾਂ ਦੀ। ਨੈਕਸਟ ਜੀ ਪ੍ਰਸ਼ਨ ਨੰਬਰ 27, ਪਵਿੱਤਰ ਪਾਪੀ ਦਾ ਅੰਗਰੇਜ਼ੀ ਅਨੁਵਾਦ ਕਿਸ ਨਾਂ ਹੇਠ ਹੋਇਆ? Pure Sinner, Saintly Sinner, Holy Sinner ਜਾਂ ਦ ਸਿਨਰ? ਹਾਂਜੀ, ਪ੍ਰਸ਼ਨ ਨੰਬਰ 27 ਦਾ ਉੱਤਰ ਕਰ ਦਿਓ ਜੀ ਕਿ ਉਹਨਾਂ ਦਾ ਜਿਹੜਾ ਪਵਿੱਤਰ ਪਾਪੀ ਦਾ ਅਨੁਵਾਦ ਹੋਇਆ ਅੰਗਰੇਜ਼ੀ ਦੇ ਵਿੱਚ, ਉਸ ਦਾ ਜਿਹੜਾ ਨਾਮ ਹੈ ਉਹ ਕੀ ਰੱਖਿਆ ਗਿਆ ਜੀ? ਸੋ ਜਿਨ੍ਹਾਂ ਨੇ ਇੱਥੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਸੇਂਟਲੀ ਸਿਨਰ। ਅੱਗੇ ਜੀ ਪ੍ਰਸ਼ਨ ਨੰਬਰ 28, ਨਾਨਕ ਸਿੰਘ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਪੰਜਾਬੀ ਦਾ ਪ੍ਰੇਮਚੰਦ, ਬੀ ਹਰਵਰਿਆਈ ਨਾਵਲਕਾਰ, ਸੀ ਦੋਵੇਂ ਊੜਾ ਤੇ ਆੜਾ ਤੇ ਡੀ ਪੰਜਾਬੀ ਦਾ ਸ਼ੈਲੇ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਦੇ ਦਿਓ ਜੀ। ਆਸਾਨ ਪ੍ਰਸ਼ਨ ਹੈ ਜੀ ਆਪਣੇ ਲਈ ਇਹ ਕਿ ਉਹਨਾਂ ਨੂੰ ਕਿਹੜੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਜੀ? ਸੋ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ, ਦੋਵੇਂ ਪੰਜਾਬੀ ਦਾ ਪ੍ਰੇਮਚੰਦ ਕਹਿੰਦੇ ਨੇ ਤੇ ਹਰਵਰਿਆਈ ਨਾਵਲਕਾਰ। ਸੋ ਪ੍ਰਸ਼ਨ 28 ਦੇ ਲਈ ਆਪਸ਼ਨ ਸੀ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ 29, TR Vinod ਅਨੁਸਾਰ ਨਾਨਕ ਸਿੰਘ ਦੇ ਪਾਤਰ ਕੀ ਹਨ? ਆਪਸ਼ਨ ਏ ਜਿਉਂਦੇ ਜਾਗਦੇ, ਇਨਕਲਾਬੀ ਤੇ ਡੀ ਕਠਪੁਤਲੀਆਂ। ਸੋ ਅਕੋਰਡਿੰਗ ਟੂ TR Vinod ਉਹਨਾਂ ਦੇ ਜਿਹੜੇ ਪਾਤਰ ਹੈ ਉਹ ਕਿਸ ਤਰ੍ਹਾਂ ਦੇ ਹਨ? ਕੀ ਕਹਿੰਦਾ ਹੈ ਵਿਨੋਦ, ਡਾਕਟਰ TR Vinod ਉਹਨਾਂ ਦੇ ਪਾਤਰਾਂ ਨੂੰ? ਸੋ ਇੱਥੇ ਉੱਤਰ ਮਿਕਸ ਹੋ ਗਏ ਜੀ, ਡਿਲੀਟ ਕਰ ਦਿੰਦੇ ਆ ਜੀ ਬੱਚੇ। ਚਲੋ, ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ ਹੈ, ਕਠਪੁਤਲੀਆਂ। ਅੱਗੇ ਜੀ ਪ੍ਰਸ਼ਨ ਨੰਬਰ 30, ਪੱਥਰ ਦੇ ਖੰਭ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ 1955, ਬੀ 1958, ਸੀ 1960 ਤੇ ਡੀ 1965। ਹਾਂਜੀ, ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ ਕਿ ਪੱਥਰ ਦੇ ਖੰਭ ਜਿਹੜਾ ਨਾਵਲ ਹੈ ਉਹ ਕਦੋਂ ਪ੍ਰਕਾਸ਼ਿਤ ਹੋਇਆ ਜੀ? ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ, ਬਿਲਕੁਲ ਸਹੀ ਉੱਤਰ, 1960 ਦੇ ਵਿੱਚ ਪ੍ਰਕਾਸ਼ਿਤ ਹੋਇਆ। ਸੋ ਇਹ ਸੀ ਜੀ ਆਪਣੀ ਅੱਜ ਦੀ ਪੰਜਾਬੀ ਮਾਸਟਰ ਕੇਡਰ ਦੀ ਕਲਾਸ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਈ ਹੋਏਗੀ। ਸੋ ਸਭ ਦਾ ਸ਼ੁਕਰੀਆ, ਧੰਨਵਾਦ। ਪ੍ਰੀਤ ਭੱਟੀ ਜੀ ਧੰਨਵਾਦ, ਧੰਨਵਾਦ। ਮਨਦੀਪ ਜੀ ਧੰਨਵਾਦ, ਧੰਨਵਾਦ ਜੀ। ਮਨਦੀਪ ਜੀ ਧੰਨਵਾਦ, ਧੰਨਵਾਦ ਸਭ ਦਾ। ਸੋ ਜੇ ਕਿਸੇ ਦਾ ਕੋਈ ਸਵਾਲ ਜਾਂ ਪ੍ਰਸ਼ਨ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਵਿਸ਼ਰਾਮ ਤੇ ਕੱਲ੍ਹ ਨੂੰ ਮਿਲਾਂਗੇ ਜੀ 5 ਵਜੇ ਤੇ ਫਿਰ 5:45 ਵਜੇ ਨਵੀਆਂ ਕਲਾਸਾਂ ਤੇ ਨਵੇਂ ਵਿਸ਼ੇ ਦੇ ਨਾਲ। ਸ਼ੁਕਰੀਆ ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਿਸ਼ੇ ਨਵੇਂ ਜੋਸ਼ ਦੇ ਨਾਲ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।